Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਜਿਹੜੇ ਬਜ਼ੁਰਗਾਂ ਦੀ ਤੁਸੀਂ ਵੀਡੀਓ ਦੇਖਦੇ ਹੋ, ਇਹਨਾਂ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਐਂਡ ਹਸਪਤਾਲ ਫਰੀਦਕੋਟ ਦੇ ਬਾਹਰੋਂ ਲੈ ਕੇ ਆਏ ਸੀ ਸਾਡੇ ਕੋਲੇ ਵੀਰ ਗਗਨਦੀਪ ਸਿੰਘ, ਅਮਰਜੀਤ ਸਿੰਘ, ਹਰਜੀਤ ਸਿੰਘ ਹੁਣੀ ਤੇ ਲਵਲੀ ਸਿੰਘ ਵੀਰ ਜੀ ਹੁਣੀ। ਬਾਪੂ ਜੀ ਕਰੀਬ ਮਹੀਨੇ ਡੇਢ ਮਹੀਨੇ ਤੋਂ ਗੁਰੂ ਸਾਹਿਬ ਦੇ ਨਾਂ ਤੇ ਬਣਾਏ ਹੋਏ ਸਰਕਾਰੀ ਇਸ ਹਸਪੀਟਲ ਦੇ ਬਾਹਰ ਕਿਤੇ ਅੰਦਰ ਇਹਨੂੰ ਦਾਖਲ ਕਰ ਲਿਆ ਜਾਂਦਾ, ਕਿਤੇ ਬਾਹਰ ਕੱਢ ਲਿਆ ਜਾਂਦਾ। ਬਾਪੂ ਜੀ ਦੀ ਲੱਤ ਚਾਰ ਥਾਵਾਂ ਤੋਂ ਟੁੱਟੀ ਹੋਈ ਸੀ, ਲੈਟਰਿਨ ਬਾਥਰੂਮ ਵੀ ਵਿੱਚੇ ਹੀ ਹੋ ਰਿਹਾ ਸੀ। ਸਾਨੂੰ ਉੱਥੋਂ ਬਹੁਤ ਸਾਰੇ ਭੈਣਾਂ ਭਰਾਵਾਂ ਨੇ ਬਾਪੂ ਜੀ ਦੀਆਂ ਵੀਡੀਓ ਭੇਜੀਆਂ, ਪਰ ਅਸੀਂ ਕੋਸ਼ਿਸ਼ ਕੀਤੀ ਵੀ ਉੱਥੇ ਹੀ ਬਾਪੂ ਜੀ ਦਾ ਇਲਾਜ ਹੋ ਜਾਵੇ ਜਿੱਥੇ ਜੇਰੇ ਇਲਾਜ ਸੀ। ਪਰ ਜਦੋਂ ਅਖੀਰ ਕਿਸੇ ਨੇ ਬਾਤ ਨਹੀਂ ਪੁੱਛੀ, ਬਾਪੂ ਜੀ ਦੀ ਹਾਲਤ ਦਿਨ ਬ ਦਿਨ ਖਰਾਬ ਹੁੰਦੀ ਗਈ। ਫਿਰ ਉੱਥੋਂ ਸਾਡੇ ਟੀਮ ਦੇ ਮੈਂਬਰ ਬਾਪੂ ਜੀ ਨੂੰ ਲੈ ਕੇ ਇੱਥੇ supneya da ghar ਪਹੁੰਚੇ। ਹੁਣ ਬਾਪੂ ਜੀ ਦਾ ਇਲਾਜ ਚੱਲ ਰਿਹਾ ਸੀਗਾ। ਜਿਸ ਦਿਨ ਦੇ ਬਾਪੂ ਜੀ ਆਏ ਨੇ ਸਾਡੇ ਕੋਲੇ, ਉਸੇ ਦਿਨ ਤੋਂ ਬਾਪੂ ਜੀ ਹਸਪਤਾਲ 'ਚ ਦਾਖਲ ਨੇ। ਬਾਪੂ ਜੀ ਦੇ ਵਿੱਚ ਖੂਨ ਦੀ ਬਹੁਤ ਘਾਟ ਸੀ, ਇਨਫੈਕਸ਼ਨ ਬਹੁਤ ਸੀ ਬਾਡੀ ਦੇ ਵਿੱਚ, ਤੇ ਬਾਪੂ ਜੀ ਕੁਝ ਦੱਸ ਵੀ ਨਹੀਂ ਪਾ ਰਹੇ ਸੀ ਵੀ ਮੈਂ ਕੌਣ ਆ, ਕਿਵੇਂ ਆ। ਕੋਸ਼ਿਸ਼ ਕੀਤੀ ਜਿੰਨੀ ਕਿ ਸਾਨੂੰ ਜਾਣਕਾਰੀ ਮਿਲੀ। ਤੁਹਾਨੂੰ ਬੇਨਤੀ ਹੈ ਵੀਡੀਓ ਨੂੰ ਸ਼ੇਅਰ ਕਰਿਓ, ਤੇ ਜੇ ਕੋਈ ਬਾਪੂ ਜੀ ਦੀ ਇਸ ਜਾਣਕਾਰੀ ਨੂੰ ਸਮਝ ਪਾਇਆ ਜਾਂ ਕੋਈ ਪਹਿਚਾਣਦਾ ਵਾ ਤਾਂ ਪਲੀਜ਼ ਸਾਡੇ ਹੇਠਾਂ ਦਿੱਤੇ ਨੰਬਰਾਂ ਤੇ ਸੰਪਰਕ ਕਰਿਓ। ਬਾਪੂ ਜੀ ਨੇ ਆਪਣਾ ਨਾਮ ਰੇਸ਼ਮ ਸਿੰਘ ਦੱਸਿਆ, ਪਿਤਾ ਦਾ ਨਾਮ ਹਰਬੰਸ ਸਿੰਘ ਦੱਸਿਆ, ਪੁੱਤਰ ਦਾ ਨਾਮ ਹਰਦੀਪ ਸਿੰਘ ਦੱਸਿਆ, ਤਿੰਨ ਧੀਆਂ ਦੱਸੀਆਂ, ਬਲਦੇਵ ਕੌਰ ਤੇ ਦੋ ਦੇਸ਼ ਤੋਂ ਬਾਹਰ ਨੇ, ਤੇ ਬਾਪੂ ਜੀ ਐਫ ਸੀ ਆਈ ਵਿੱਚ ਕੰਮ ਕਰਦੇ ਸੀ ਕਹਿੰਦੇ। ਪਤਾ ਬਾਪੂ ਜੀ ਨੇ ਦੱਸਿਆ ਜਗਰਾਉਂ ਫਲਾਈਓਵਰ ਨੇੜੇ ਰਾਏਕੋਟ ਅੱਡਾ, ਰਾਣੀਆਂ ਵਾਲਾ ਖੂਹ। ਤੇ ਇਹ ਅਸੀਂ ਵੀ ਆਪਣੇ ਪੱਧਰ ਤੇ ਕੋਸ਼ਿਸ਼ ਕਰ ਰਹੇ ਹਾਂ, ਤੇ ਤੁਸੀਂ ਵੀ ਜ਼ਰੂਰ ਕੋਸ਼ਿਸ਼ ਕਰਿਓ ਜੇ ਬਾਪੂ ਜੀ ਬਾਰੇ ਆਪਾਂ ਨੂੰ ਕੁਝ ਪਤਾ ਲੱਗ ਸਕੇ। ਤੇ ਇਸ ਟਾਈਮ ਬਾਪੂ ਜੀ ਸੀਰੀਅਸ ਨੇ, ਇਸ ਟਾਈਮ ਬਾਪੂ ਜੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ, ਕਿਉਂਕਿ ਤੁਸੀਂ ਦੇਖਿਆ ਹੀ ਹੈ ਕੀ ਹਾਲਾਤ ਸੀ ਬਾਪੂ ਜੀ ਦੇ ਜਿਸ ਦਿਨ ਆਏ ਸੀ। ਤੇ ਇੰਨੀ ਮਾੜੀ ਕੰਡੀਸ਼ਨ ਦੇ ਵਿੱਚ ਹੋਣ ਦੇ ਬਾਵਜੂਦ ਵੀ ਸਾਡੇ ਵੱਲੋਂ, ਡਾਕਟਰਾਂ ਵੱਲੋਂ, ਸਾਡੀ ਪੂਰੀ ਟੀਮ ਵੱਲੋਂ ਅਸੀਂ ਜੋ ਸੱਚੇ ਪਾਤਸ਼ਾਹ waheguru ਜੀ ਨੇ ਸਾਡੀ ਡਿਊਟੀ ਲਾਈ ਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ। ਬਾਪੂ ਜੀ ਸਾਡੇ ਕੋਲੇ ਮਾਰਚ ਦੇ ਮਹੀਨੇ ਦੇ ਆਏ ਹੋਏ ਆ, ਚਾਰ ਮਾਰਚ ਨੂੰ, ਤੇ ਅੱਜ ਕਰੀਬ ਦੋ ਮਹੀਨੇ ਤੋਂ ਉੱਪਰ ਸਮਾਂ ਹੋ ਗਿਆ ਬਾਪੂ ਜੀ ਦਾ ਇਲਾਜ ਚੱਲ ਰਿਹਾ, ਤੇ ਬਸ ਬਾਪੂ ਜੀ ਦਾ ਕੋਈ ਆਪਣਾ ਮਿਲਣ ਵੀ ਨਹੀਂ ਬੌੜਿਆ। ਵੀਡੀਓ ਵੀ ਸ਼ੇਅਰ ਕੀਤੀ ਸੀ, ਕਿਸੇ ਨੇ ਪਛਾਣ ਕੇ ਵੀ ਸ਼ਾਇਦ ਬੇਪਛਾਣ ਕਰਤਾ ਬਾਪੂ ਨੂੰ। ਪਰ ਹੁਣ ਇਸ ਟਾਈਮ ਬਾਪੂ ਜੀ ਸੀਰੀਅਸ ਨੇ ਜੀ। ਮੇਲੇ ਗੇਲੇ ਹੀ ਹੁੰਦੇ ਆ ਭਾਈ, ਜੱਗ ਜਿਉਂਦਿਆਂ ਦੇ ਮੇਲੇ। ਤੇ ਜੇ ਕੋਈ ਭੈਣ ਭਰਾ, ਕੋਈ ਬਾਪੂ ਜੀ ਦਾ ਸਾਥੀ, ਕੋਈ ਦੋਸਤ ਮਿੱਤਰ, ਕੋਈ ਰਿਸ਼ਤੇਦਾਰ ਇਸ ਟਾਈਮ ਸਾਡੀ ਇਸ ਵੀਡੀਓ ਨੂੰ ਦੇਖਦਾ ਤਾਂ ਪਲੀਜ਼ ਸਾਡੇ ਨਾਲ ਸੰਪਰਕ ਜ਼ਰੂਰ ਕਰਿਓ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।